ਮੁੜ ਤੋਂ Ludhiana ਪੁਲਿਸ ਕਮਿਸ਼ਨਰ ਨੂੰ ਹਿੰਦੂ ਸੰਗਠਨ ਮਿਲਿਆ। ਦੱਸ ਦਈਏ ਕਿ ਉਹਨਾਂ ਕਿਹਾ ਕਿ ਸੰਦੀਪ ਗੋਰਾ ਮਾਮਲੇ ਦੇ ਵਿੱਚ ਸੋਸ਼ਲ ਮੀਡੀਆ ਤੇ ਲਗਾਤਾਰ ਹੁਣ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਵੇ। ਸ਼ਿਵ ਸੈਨਾ ਨੇਤਾ ਸੰਦੀਪ ਗੋਰਾ ਥਾਪੜ ਤੇ ਹੋਏ ਹਮਲੇ ਤੋਂ ਬਾਅਦ Ludhiana ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ ਮੀਟਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਪੁਲਿਸ ਨੇ ਵੀ ਭ.ੜ.ਕਾ.ਊ ਬਿਆਨਬਾਜ਼ੀ ਕਰਨ ਵਾਲੇ ਖਿਲਾਫ ਸਖਤ ਕਾਰਵਾਈ ਦੀ ਗੱਲ ਆਖੀ ਸੀ। ਇਸ ਮਾਮਲੇ ਨੂੰ ਲੈ ਕੇ ਜਿੱਥੇ ਬੀਤੇ ਕੱਲ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼ਿਵ ਸੈਨਾ ਲੀਡਰਾਂ ਖਿਲਾਫ ਭ.ੜ.ਕਾ.ਊ ਬਿਆਨਬਾਜ਼ੀ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਸੀ, ਇਸੇ ਨੂੰ ਲੈ ਕੇ ਅੱਜ ਮੁੜ ਤੋਂ ਸ਼ਿਵ ਸੈਨਾ ਦੇ ਆਗੂ Ludhiana ਪੁਲਿਸ ਕਮਿਸ਼ਨਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ। ਦੱਸ ਦਈਏ ਕਿ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਸ਼ਿਵ ਸੈਨਾ ਆਗੂ ਰਣਜੀਵ ਟੰਡਨ ਨੇ ਜ਼ਿਕਰ ਕੀਤਾ ਹੈ ਕਿ ਸੰਦੀਪ ਗੋਰਾ ਥਾਪਰ ਮਾਮਲੇ 'ਚ ਕੁਝ ਸ਼ਰਾਰਤੀ ਨਿਹੰਗ ਸਿੰਘਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਜੀ ਹਾਂ, ਉਹਨਾਂ ਇਹ ਵੀ ਕਿਹਾ ਹੈ ਕਿ ਇਹ ਕਿਹਾ ਜਾ ਰਿਹਾ ਹੈ ਕਿ ਜੀਭ ਦੀ ਹੱਡੀ ਨਹੀਂ ਹੁੰਦੀ, ਇਸ ਨੂੰ ਠੋਕ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਅਜਿਹੀ ਬਿਆਨਬਾਜ਼ੀ ਕਰਕੇ ਮਾਹੌਲ ਖਰਾਬ ਕਰਨ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਟੰਡਨ ਸਾਹਿਬ, ਕੀ ਅੱਜ ਫਿਰ ਸੀਪੀ ਦਫ਼ਤਰ ਪਹੁੰਚੇ ਸੀ ਕੀ?
ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਜਿਹੜੀਆਂ ਕੁਝ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ ਸੀਗੀਆਂ, ਜਿਹੜੀਆਂ ਹਿੰਦੂ ਸਿੱਖ ਭਾਈਚਾਰੇ 'ਚ ਵਿਗਾੜ ਪਾ ਰਹੀਆਂ ਸੀਗੀਆਂ ਜਾਂ ਟੋਂਚਬਾਜ਼ੀ ਵਾਲੀ ਵੀਡੀਓ ਸੀਗੀਆਂ ਵੀ ਦੇਖਿਆ ਢਾਤਾ, ਦੇਖਿਆ ਠੋਕਤਾ, ਕੋਈ ਜ਼ਿੰਮੇਵਾਰੀ ਲੈ ਰਿਹਾ, ਕੋਈ ਜਾਗੋ ਕੱਢ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਅੱਜ ਅਸੀਂ ਆਪਣਾ ਇੱਕ ਗਿਆਪਨ ਸੀਪੀ ਸਾਹਿਬ ਨੂੰ ਦੇਣ ਆਏ ਹਾਂ ਤਾਂ ਕਿ ਇਹਨਾਂ ਦੇ ਉੱਤੇ ਠੋਸ ਕਾਰਵਾਈ ਕੀਤੀ ਜਾ ਸਕੇ।
ਪਰ ਸ਼ਿਵ ਸੈਨਾ ਵੱਲੋਂ ਵੀ ਕੁਝ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਹਿ ਰਹੇ ਵੀ ਉਹ ਸ਼ਬਦਾਵਲੀ ਜਿਹੜੀ ਵਰਤਦੇ ਉਹ ਸਹੀ ਨਹੀਂ
ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਹੜਾ ਸਨਾਤਨ ਧਰਮ ਦੇ ਲੋਕ ਨੇ, ਕਦੀ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਹਰ ਧਰਮ ਦਾ ਸਨਮਾਨ ਕਰਦੇ ਆ। ਨਾਲੇ ਤਾਂ ਬਿਲਕੁਲ ਕਲੀਅਰ ਕਹਿੰਦੇ ਆ, ਅਸੀਂ ਕਿੱਦਾਂ ਬੋਲ ਸਕਦੇ ਆ ਜਦ ਕਿ ਗੁਰੂ ਸਾਡੇ, ਅਸੀਂ ਗੁਰੂਆਂ ਦੇ, ਗੁਰੂ ਸਾਡੇ, ਅਸੀਂ ਗੁਰੂਆਂ ਦੇ। ਜਿਹੜਾ ਹਿੰਦੂ ਸਮਾਜ ਤਾਂ ਗੁਰੂ ਘਰਾਂ ਦੀ ਸੇਵਾ ਕਰਦਾ, ਜਿਹੜਾ ਸਿੱਖ ਸਮਾਜ ਉਹ ਮੰਦਰਾਂ ਦੀ ਸੇਵਾ ਕਰਦਾ। ਅਸੀਂ ਤਾਂ ਵੱਖ ਹੋ ਹੀ ਨਹੀਂ ਸਕਦੇ। ਜਿਹੜੇ ਲੋਕ ਵੀ ਗੱਲ ਕਰਦੇ ਨੇ, ਜਿਹੜੇ ਲੋਕ ਵੀ ਗਲਤ ਗੱਲ ਕਰਦੇ ਨੇ, ਜਿਹੜੇ ਲੋਕ ਵੀ ਸਮਾਜ ਵਿਗਾੜ ਪਾਉਣ ਦੀ ਗੱਲ ਕਰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਦੇ ਕੇ ਆਏ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਟੰਡਨ ਸਾਹਿਬ, ਰੌਲਾ ਕਿਸ ਚੀਜ਼ ਦਾ ਹੈ? ਤੁਸੀਂ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ, ਦੂਜੇ ਪਾਸੇ ਲੋਕ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ, ਰੌਲਾ ਕੀ ਹੈ?
ਦੇਖੋ, ਜਦੋਂ ਸੰਦੀਪ ਥਾਪਰ ਤੇ ਹਮਲਾ ਕੀਤਾ ਗਿਆ, ਟਾਰਗੇਟ ਕਰਕੇ ਹਮਲਾ ਕੀਤਾ ਗਿਆ।
ਉੱਤੇ ਕਾਰਵਾਈ ਹੋ ਗਈ।
ਬਸ ਠੀਕ ਹੈ, ਹੋ ਗਈ ਨਾ। ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਵੀ ਦੇਖਿਆ ਜੀਭ ਦੀ ਹੱਡੀ ਨਹੀਂ ਹੁੰਦੀ, ਵੀ ਸਾਡੇ ਖਿਲਾਫ ਬੋਲੂਗੇ ਠੋਕਾਂਗੇ, ਜੇ ਤੁਸੀਂ ਬੋਲੂਗੇ ਅਸੀਂ ਤੁਹਾਡਾ ਸਿਰ ਪਾੜਾਂਗੇ, ਜੇ ਬੋਲੂਗੇ ਤੁਹਾਡੀ ਲੱਤਾਂ ਤੋੜਾਂਗੇ। ਉਹਨਾਂ ਲੋਕਾਂ ਦੇ ਖਿਲਾਫ ਅਸੀਂ ਐਪਲੀਕੇਸ਼ਨ ਦੇਣ ਆਏ ਵੀ ਇਹਨਾਂ ਲੋਕਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਤਾਂ ਕੀ ਆਸ਼ਵਾਸਨ ਦਿੱਤਾ ਗਿਆ?
ਆਸ਼ਵਾਸਨ ਦਿੱਤਾ ਗਿਆ ਵੀ ਜਿਹੜਾ ਵੀ ਮਾਹੌਲ ਵਿਗਾੜੇਗਾ, ਜਿਹੜਾ ਹੇਟ ਸਪੀਚ ਕਰੇਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਅਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਏ ਹਾਂ, ਕੁਝ ਵੀਡੀਓ ਦੇ ਕੇ ਆਏ ਹਾਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਪ੍ਰਧਾਨ ਜੀ ਦਾ ਬਸ।
ਅੱਜ ਸੀਪੀ ਸਾਹਿਬ ਨੂੰ ਮਿਲੇ ਆ ਅਸੀਂ, ਤੇਜਾ ਜੀ ਨੂੰ, ਸੌਰੀ, ਡੀਸੀਪੀ ਸਾਹਿਬ ਨੂੰ ਮਿਲੇ ਆ।
ਉਹ ਜਿਹੜੇ ਪਿਛਲੇ ਦਿਨੀ ਇਹ ਘਟਨਾ ਹੋਈ ਸੀਗੀ ਗੋਰਾ ਥਾਪਰ ਜੀ ਦੀ, ਉਹਦੇ ਸੰਬੰਧ 'ਚ ਕੁਝ ਇਸ਼ੂ ਸੀਗੇ ਸਾਡੇ, ਉਹ ਉਹਨਾਂ ਨਾਲ ਡਿਸਕਸ ਕੀਤੇ ਹੈ ਔਰ ਆਉਣ ਵਾਲਾ ਸਮੇਂ ਦੇ ਵਿੱਚ ਕੋਈ ਐਸਾ ਇਸ਼ੂ ਕ੍ਰੀਏਟ ਨਾ ਹੋਵੇ, ਉਹਦੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਔਰ ਸਦਭਾਵ ਔਰ ਵਧੀਆ ਤਰੀਕੇ ਨਾਲ ਸਮਾਜ ਚੱਲੇ, ਉਹਦੀਆਂ ਗੱਲਾਂ ਹੋਈਆਂ।
ਪਰ ਸੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਵੀ ਕੋਈ ਵੀ ਭ.ੜ.ਕਾ.ਊ ਬਿਆਨ ਨਹੀਂ ਦੇਗਾ, ਕਿ ਲੱਗਦਾ ਕਿ ਠੱਲ ਪਈ ਮਾੜੀ ਮੋਟੀ?
ਦੇਖੋ, ਨਾ ਤਾਂ ਅਸੀਂ ਲੋਕਾਂ ਨੇ ਕਿਸੇ ਵੀ ਧਰਮ ਦੇ ਬਰਖਲਾਫ ਕੋਈ ਬਿਆਨ ਪਹਿਲਾਂ ਦਿੱਤਾ ਤੇ ਨਾ ਕੋਈ ਐਸੀ ਸਾਡੀ ਸੋਚ ਹੈ। ਸਾਡਾ ਭਾਈਚਾਰਾ, ਸਾਡੇ ਨੌ ਮਾਸ ਦੇ ਰਿਸ਼ਤੇ ਹੈ, ਕੋਈ ਐਸਾ ਸਪੀਚ ਕੋਈ ਨਹੀਂ ਦਿੱਤੀ ਔਰ ਨਾ ਹੀ ਅੱਜ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਹਦਾਇਤ ਹੋਈ ਹੈ। ਠੀਕ ਹੈ ਨਾ ਜੀ? ਤੇ ਐਸਾ ਕੁਝ ਨਾ ਪਹਿਲਾਂ ਕਿਹਾ।
ਭਾਈਚਾਰਕ ਸਾਂਝ ਲਈ ਕੋਈ ਸੁਨੇਹਾ ਦਿਓ?
ਦੇਖੋ, ਇਹ ਜਿਹੜਾ ਭਾਈਚਾਰਾ ਪੰਜਾਬ ਦੇ ਅੰਦਰ, ਪੰਜਾਬ ਖੁਸ਼ਹਾਲ ਤਾਂ ਹੀ ਰਹਿ ਸਕਦਾ ਜੇ ਭਾਈਚਾਰਾ ਸਹੀ ਰਹੇ, ਪਰ ਵਨ ਸਾਈਡ ਟ੍ਰੈਫਿਕ ਨਹੀਂ ਚੱਲ ਸਕਦਾ, ਟੂ ਵੇ ਹੀ ਚੱਲਦਾ। ਜੇ ਭਾਈਚਾਰਾ ਸਾਂਝ ਰੱਖਣੀ ਹੈ, ਹੋਣੀ ਵੀ ਚਾਹੀਦੀ ਹੈ, ਸਾਡੀ ਸੋਚ ਐਸੀ ਹੈ, ਲੇਕਿਨ ਇਹ ਟੂ ਵੇ ਹੋਣੀ ਚਾਹੀਦੀ ਹੈ, ਇੱਕ ਪਾਸੇ ਨਹੀਂ। ਹਮੇਸ਼ਾ ਹਿੰਦੂ ਜਿਹੜਾ ਸਨਾਤਨੀ ਹੈ, ਉਹ ਹਮੇਸ਼ਾ ਹੀ ਕਹਿ ਰਿਹਾ ਵੀ ਅਸੀਂ ਭਾਈਚਾਰੇ 'ਚ ਹਾਂ, ਲੇਕਿਨ ਦੂਸਰੇ ਪਾਸੇ ਐਸੀ ਕਿਸੇ ਵੇਲੇ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਨੂੰ ਹਰਟ ਕਰਦੀਆਂ। ਦੋਨੋਂ ਪਾਸੇ ਭਾਈਚਾਰਾ ਸਾਂਝ ਹੋਣੀ ਚਾਹੀਦੀ ਹੈ।
ਠੀਕ।